ਬਾਕੀ ਇਹ ਇੱਕ ਬੂਟਾ ਨਹੀਂ ਲਾਉਂਦੀ, ਇਹ ਦੋ ਤਿੰਨ ਬੂਟੇ ਇਕੱਠੇ ਲਾਉਂਦੀ ਹੈ ਜੀ।
ਅੱਛਾ, ਦੋ ਤਿੰਨ ਬੂਟੇ ਇਕੱਠੇ। ਲਓ ਵੀ ਮਿੱਤਰੋ, ਫਿਰੋਜ਼ਪੁਰ ਨੂੰ ਜਾ ਰਹੇ ਸੀ ਤੇ ਰਾਹ ਦੇ ਵਿੱਚ ਅਸੀਂ ਇੱਕ ਨਜ਼ਾਰਾ ਦੇਖਿਆ ਵੀ ਬਾਈ ਝੋਨਾ ਲਾਈ ਜਾਂਦੇ ਆ। ਸਾਡੇ ਏਰੀਏ ਦੇ ਵਿੱਚ ਮੈਨੂੰ ਲੱਗਦਾ ਇਹ ਪਹਿਲੀ ਮਸ਼ੀਨ ਆ ਜਿਹੜੀ ਕਿ ਝੋਨਾ ਲਾ ਰਹੀ ਆ। ਤੇ ਜਦੋਂ ਅਸੀਂ ਟੱਪੇ ਫਿਰੋਜ਼ਪੁਰ ਨੂੰ ਗਏ ਸੀ, ਉਦੋਂ ਅਜੇ ਇਹ ਕਾਫੀ ਦੂਰ ਸੀ ਤੇ ਵੇਖੋ ਸਾਡੇ ਆਉਂਦੇ ਨੂੰ ਇਹਨਾਂ ਨੇ ਲਗਭਗ ਇਹ ਕਿੰਨਾ ਥਾਂ ਹੋਊਗਾ ਬਾਈ ਇਹ? ਲਗਭਗ 4.5 ਕਿੱਲੇ ਇਹਨਾਂ ਨੇ 1.5-2 ਘੰਟੇ ਲਾਏ ਮਸਾਂ ਹੀ 2 ਘੰਟਿਆਂ ਦੇ ਵਿੱਚ ਇਹਨਾਂ ਨੇ ਕੰਪਲੀਟ ਕਰਤਾ। ਆਓ ਜਾਣਦੇ ਹਾਂ ਇਸ ਬਾਰੇ ਵੀ ਆਖਰਕਾਰ ਕਿੰਨੀ ਕੁ ਫਾਇਦੇਮੰਦ ਆ ਤੇ ਕੀ ਲਵਾਈ ਲੈਂਦੇ ਆ ਤੇ ਕੀ ਹਿਸਾਬ ਕਿਤਾਬ ਆ। ਮੈਂ ਪਹਿਲੀ ਵਾਰੀ ਅੱਖੀਂ ਦੇਖਿਆ ਝੋਨਾ ਲੱਗਦਾ ਮਸ਼ੀਨ ਨਾਲ। ਲਓ ਜੀ, ਆਹ ਸਾਹਮਣੇ ਲੱਗਿਆ ਜੀ, ਆਹ ਲਾਏ ਆ ਮਸ਼ੀਨ ਨੇ ਤੇ ਆਹ ਰਹੀ ਸਾਹਮਣੇ ਮਸ਼ੀਨ ਆ, ਉਹ ਦੇਖੋ ਜੀ। ਆਹ ਬਾਈਆਂ ਨਾਲ ਆਪਾਂ ਗੱਲਬਾਤ ਕਰਾਂਗੇ ਕਿਹੜੇ ਏਰੀਏ ਦੇ ਆ, ਕਿਵੇਂ ਆ ਤੇ ਕੀ ਲਵਾਈ ਲੈਂਦੇ ਆ। ਹਜੇ ਤਾਂ ਇਹ ਆਪਦੇ ਲਾਈ ਜਾਂਦੇ ਆ। ਤੇ ਆਹ ਲੱਗਿਆ ਜੀ ਮਸ਼ੀਨ ਨਾਲ, ਆਹ ਦੇਖੋ ਜੀ ਕਿੱਡਾ ਸ਼ਾਨਦਾਰ ਝੋਨਾ ਤੁਹਾਨੂੰ ਦਿਖਾਉਣੇ ਅਸੀਂ। ਤੇ ਲਗਭਗ 2 ਘੰਟਿਆਂ ਦੇ ਵਿੱਚ ਇਹਨਾਂ ਨੇ 4.5 ਕਿੱਲੇ ਲਾਤੇ ਯਾਰ, ਹੈਂ ਬਾਈ। ਸਾਰਾ ਥਾਂ ਇਹਨਾਂ ਨੇ ਕੰਪਲੀਟ ਕਰਤਾ, ਲਾਤਾ। ਤੇ ਕਰਦੇ ਆਂ ਗੱਲਬਾਤ। ਤਾਂ ਆਹ ਰਹੀ ਆ ਜੀ ਉਹ ਮਸ਼ੀਨ, ਇਹਦੀ ਕੀਮਤ ਪੁੱਛਾਂਗੇ ਤੇ ਕੀ ਲਵਾਈ ਲੈਂਦੇ, ਕੀ ਹਿਸਾਬ ਕਿਤਾਬ ਹੈ ਤੇ ਇਸ ਤਰੀਕੇ ਦੀ ਇਹਦੀ ਬਣਤਰ ਆ ਕੁਛ। ਤੇ ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ ਆਪਣਾ ਸ਼ੁਭ ਨਾਮ ਕੀ ਆ?
ਆਪਣਾ ਨਾਮ ਜਗਰਾਜ ਸਿੰਘ ਜੀ।
ਜਗਰਾਜ ਸਿੰਘ। ਬਾਈ, ਇਸ ਮਸ਼ੀਨ ਦੀ ਕੀਮਤ ਕੀ ਹੈ ਤੁਹਾਡੇ ਹਿਸਾਬ ਨਾਲ?
ਇਹ ਜੀ 15 ਲੱਖ ਰੁਪਈਆ ਕੀਮਤ ਹੈ ਜੀ।
ਤੇ ਤੁਸੀਂ ਡਰਾਈਵਰ ਜੇ ਇਹਦੇ?
ਹਾਂਜੀ।
ਤੇ ਇਹ ਕਿਹਦਾ ਲਾਇਆ ਆਹ ਝੋਨਾ ਤੁਸੀਂ?
ਇਹ ਗਿੱਲ ਬ੍ਰਦਰ ਐਗਰੀਕਲਚਰ ਜਿਹੜੇ ਪਿੰਡ ਸਾਧਾਂ ਵਾਲੇ।
ਗਿੱਲ ਬ੍ਰਦਰ ਐਗਰੀਕਲਚਰ ਪਿੰਡ ਸਾਧਾਂ ਵਾਲੇ, ਉਹਨਾਂ ਦੀ ਮਸ਼ੀਨ ਆ ਇਹ। ਤੇ ਆ ਕਿਰਾਏ ਤੇ ਵੀ ਕੰਮ ਕਰਦੇ ਕਿ ਨਹੀਂ ਆਪਦੇ ਹੀ?
ਕਰ ਲੈਂਦੇ ਕਿਰਾਏ ਤੇ।
ਤੇ ਆਈਡੀਆ ਕੀ ਕਿਰਾਇਆ, ਆਈਡੀਆ ਵੱਧ ਤੋਂ ਵੱਧ?
ਆਈਡੀਆ ਜੀ, ਇਹ ਅਗਲਾ ਬੀਜ ਦੇਵੇ।
ਅੱਛਾ।
ਬੀਜ ਲੈਂਦੇ ਆ ਅਸੀਂ।
ਅੱਛਾ।
ਇਹ ਤਾਂ 5000 ਲੈਂਦੇ ਆ।
ਕਿੱਲੇ ਦਾ?
ਕਿੱਲੇ ਦਾ।
ਬੀਜ ਦੇ ਕੇ ਪਨੀਰੀ ਤੁਸੀਂ ਬੀਜਣੀ, ਸੰਭਾਲਣੀ ਤੁਸੀਂ, ਲਾ ਕੇ ਤੁਸੀਂ ਜਾਣੀ।
ਹਾਂਜੀ।
ਤੇ ਇਹ ਫਿਰ ਕਿੰਨੀ ਕੁ, ਅੱਛਾ।
ਸਾਡੀ ਪਨੀਰੀ ਹੋਵੇ।
ਅੱਛਾ ਜੀ।
6500 ਰੁਪਏ ਲੈਂਦੇ ਆ।
ਫਿਰ 6500। ਹਾਂਜੀ। ਠੀਕ ਆ, ਯਾਨੀ ਕਿ ਜੇ ਅਸੀਂ ਬੀਜ ਦੇ ਦਈਏ ਤਾਂ 5000 ਚ ਤੁਸੀਂ ਲਾ ਜਾਓਗੇ।
ਲਾ ਦਾਂਗੇ।
ਤੇ ਡੇਲੀ ਇਹ ਕਿੰਨੇ ਕਿੱਲੇ ਲਾ ਦਿੰਦੀ ਮਸ਼ੀਨ ਇਹ?
ਇਹ 15 ਕਿੱਲੇ ਲਾ ਦਿੰਦੀ।
15 ਕਿੱਲੇ ਡੇਲੀ?
ਹਾਂਜੀ।
ਪਾਣੀ ਜੇ ਮਾੜਾ ਮੋਟਾ ਪਾਣੀ ਨਾ ਹੋਵੇ, ਸੁੱਕਾ ਗਿੱਲਾ ਜਿਹਾ ਹੋਵੇ?
ਹਾਂਜੀ, ਪਾਣੀ 'ਚ ਨਹੀਂ ਚੱਲਦੀ ਜੀ।
ਅੱਛਾ।
ਹਾਂਜੀ, ਪਾਣੀ ਦੇ ਵਿੱਚ ਨਾ ਛੱਲਾਂ ਵੱਜਦੀਆਂ।
ਬਾਹਲਾ ਪਾਣੀ ਵੀ ਨਹੀਂ ਹੋਣਾ ਚਾਹੀਦਾ।
ਹਾਂਜੀ, ਪਾਣੀ ਨਹੀਂ ਚਾਹੀਦਾ ਜਿੰਨਾ ਇਹਦੇ ਵਿੱਚ ਦਿਸੀ ਜਾਂਦਾ ਤੁਹਾਨੂੰ, ਇੰਨਾ ਹੀ ਚਾਹੀਦਾ ਜੀ ਪਾਣੀ।
ਬਸ ਵੀ ਇੰਨਾ ਕੁ ਪਾਣੀ ਚਾਹੀਦਾ ਵੀ ਘੱਟ ਵੱਧ ਬਾਹਲਾ ਜ਼ਿਆਦਾ ਨਹੀਂ ਚਾਹੀਦਾ, ਹੈਂ?
ਹਾਂਜੀ। ਨਹੀਂ ਚਾਹੀਦਾ ਵੀ ਛੱਲ ਵੱਜਦੀ ਹੈ, ਫਿਰ ਡੱਕੇ ਵੱਟੀ ਹੈ।
ਅੱਛਾ, ਅੱਛਾ, ਤੁਸੀਂ ਚਲਾ ਲੈਣੇ ਪੂਰੇ ਮਾਹਰ ਜੇ?
ਹਾਂਜੀ।
ਤੇ ਕੀ ਨਾਂ, ਕਿਹੜੀ ਕੰਪਨੀ ਦੀ ਮਸ਼ੀਨ ਹੈ ਇਹ?
ਇਹ ਜੀ ਜਾਨਵਰ, ਜਾਨਵਰ, ਜਾਨਵਰ ਹੈ ਜੀ।
ਜਾਨਮਾਰ ਜੀ।
ਜਾਨਵਰ, ਜਾਨਵਰ।
ਅੱਛਾ, ਤੇ ਇਹ ਕਿਹੜਾ ਲਾਇਆ ਝੋਨਾ ਤੁਸੀਂ ਇਹ?
ਇਹ 1509।
1509 ਪਨੀਰੀ। ਆਹ ਵੇਖੋ ਜੀ, ਆਹ ਪਨੀਰੀ ਆ। ਇਹ ਤੁਸੀਂ ਕਿੰਨੇ ਦਿਨਾਂ 'ਚ ਤਿਆਰ ਹੁੰਦੀ ਪਨੀਰੀ ਤੁਹਾਡੀ ਇਸ ਤਰੀਕੇ ਨਾਲ ਬੀਜੀ ਇਹ?
ਇਸ ਤਰੀਕੇ ਨਾਲ ਜੀ 25-26 ਦਿਨਾਂ ਤਿਆਰ ਹੋਈ ਜੀ।
ਇਹ ਝੋਨੇ ਦੇ ਬੂਟੇ ਡੱਕੇ ਡੁੱਕੇ ਮਰਦੇ ਨਹੀਂ ਇਸ ਨਾਲ, ਖੱਟੇ ਖੁੱਟੇ ਨਹੀਂ ਹੁੰਦੇ?
ਨਹੀਂ ਹੁੰਦੇ ਜੀ।
ਅੱਛਾ।
ਇਹ ਕਿਉਂਕਿ ਆਹ ਰੋਲ ਵਿਖਾਈ।
ਵਿਖਾਈ ਰੋਲ ਕੱਢ ਕੇ। ਲਓ ਜੀ, ਅੱਛਾ ਜੀ, ਆਹ ਰੋਲ ਆ। ਅੱਛਾ ਜੀ।
ਇਹ ਪਨੀਰੀ ਆ ਆਪਣੀ।
ਅੱਛਾ, ਆਹ ਪਨੀਰੀ ਹੈ।
ਹਾਂਜੀ, ਇਹਦੇ ਵਿੱਚ ਇਹ ਡੱਕੇ ਇਸ ਤਰ੍ਹਾਂ ਚੱਕਣੇ ਆ, ਆਹ ਮਿੱਟੀ ਨਾਲ ਲਾਉਣੀਆਂ ਨੇ।
ਅੱਛਾ, ਆਹ ਜਿਹੜੀ ਮਿੱਟੀ ਆਹ ਨਾਲ ਹੀ ਐਂ ਲਾ ਦੇਣੀ ਆ।
ਹਾਂਜੀ, ਇਹਨੇ ਵੱਜਣਾ ਇਹ ਮਿੱਟੀ ਨਾਲ ਸਿੱਧੀ ਜ਼ਮੀਨ ਦੇ ਵਿੱਚ ਗੱਡੀ ਜਾਣੀ।
ਅੱਛਾ, ਜ਼ਮੀਨ ਦੇ ਵਿੱਚ ਵੀ ਜਿਹੋ ਜਿਹੀ ਹੋਈ ਇਹਨੇ ਉਹੋ ਜਿਹਾ ਹੀ ਰਹਿਣਾ, ਖੱਟੀ ਨਹੀਂ ਹੁੰਦੀ।
ਹਾਂਜੀ ਹਾਂਜੀ, ਇਹੋ ਜਿਹੇ ਖੱਟੀ ਨਹੀਂ।
ਤੇ ਜਿਹੜਾ ਬੂਟਾ ਲੱਗ ਗਿਆ ਇੱਕ ਵਾਰ ਤੇ ਚੱਲੂਗਾ ਹੀ।
ਹਾਂਜੀ, ਚੱਲੂਗਾ ਜੀ। ਵੈਸੇ ਬਾਕੀ ਇਹ ਇੱਕ ਬੂਟਾ ਨਹੀਂ ਲਾਉਂਦੀ, ਇਹ ਦੋ ਤਿੰਨ ਬੂਟੇ ਇਕੱਠੇ ਲਾਉਂਦੀ ਹੈ ਜੀ।
ਹੈਂ, ਅੱਛਾ, ਦੋ ਤਿੰਨ ਬੂਟੇ ਇਕੱਠੇ ਲਾਉਂਦੀ ਆ।
ਹਾਂਜੀ,
ਇਹ ਇੱਕ ਨਾਲ ਆਈਡੀਆ ਕਿੰਨੇ ਕੁ ਮਰਲੇ ਥਾਂ ਲੱਗ ਜਾ, ਜਿਵੇਂ ਆ ਇੱਕ ਮਰਲਾ, ਦੋ ਮਰਲੇ ਜਾਂ ਇਹ
ਇਹ
ਇਹ ਕਿੱਲੇ ਦੀਆਂ ਵੀਰੇ ਪੈਂਦੀਆਂ 85 75 80 ਟਰੇਆਂ।
ਇਹ ਆ ਵਿਖਾਇਆ ਜੇ ਟਰੇ ਲੰਮੀ ਆ ਥੱਲੇ ਹੱਥ 'ਚ ਫੜ ਕੇ ਵਿਖਾਈ।
75 ਤੋਂ 80 ਟਰੇਆਂ ਇਹ ਪੈ ਜਾਂਦੀ।
2 ਫੁੱਟ ਦੀ ਹੈ ਜੀ।
ਇਹ 2 ਫੁੱਟ, ਅੱਛਾ, 2 2 1 ਦੀ ਆ, ਯਾਨੀ ਕਿ
2 ਫੁੱਟ ਦੀ ਹੈ ਜੀ, 10 ਇੰਚ ਚੌੜੀ ਹੈ।
2 ਬਾਈ 1.5 ਦੀ ਹੈ ਜੀ।
2 ਬਾਈ 1.5 ਦੀ ਆ, ਤੇ ਇਹ 75 ਲੱਗਦੀਆਂ ਇੱਕ ਕਿੱਲੇ ਦੇ ਵਿੱਚ,
75 80 ਲੱਗ
ਹਾਂਜੀ, 80 ਵੀ ਲੱਗ ਜਾਂਦੀ ਹੈ, 75 ਜੇ ਪਨੀਰੀ ਦੇ ਹਿਸਾਬ ਨਾਲ।
80 ਵੀ ਲੱਗ। ਅੱਛਾ, ਤੇ ਇਹਦਾ ਵੈਸੇ
ਆਹ ਤਾਂ ਹੁਣ 75 ਹੀ ਲੱਗੀ ਜਾਂਦੀਆਂ, ਜੇ ਮਾੜੀ ਮੋਟੀ ਵਿਰਲੀ ਹੋਵੇ ਫਿਰ ਵੱਧ ਵੀ ਲੱਗਦੀ ਸੀ।
ਠੀਕ ਹੈ ਵੀਰੇ, ਕਿੱਲੇ ਦਾ ਵੈਸੇ ਕਿੰਨਾ ਕੁ ਬੀ ਪੈ ਜਾਂਦਾ ਆਈਡੀਆ ਦਾ?
ਇਹ 11 12 ਦੇ ਵਿੱਚ ਜੀ।
11 12 ਕਿਲੋ ਬੀ।
ਹਾਂਜੀ ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਬਾਈ ਆਪਾਂ ਨੂੰ ਕਰਦਿਆਂ ਨੂੰ ਇਹ?
ਆਪਾਂ ਨੂੰ 3 ਸਾਲ ਹੋ ਗਏ ਜੀ।
ਦੂਜਾ ਸਰ
ਆ ਤੀਜਾ ਸਾਲ ਆ।
ਹਾਂ, ਤੀਜਾ।
2 ਸਾਲ ਵਧੀਆ ਰਿਹਾ। ਝਾੜ ਝੂੜ ਚ ਕੋਈ ਕਿੰਨਾ ਕੁ ਫਰਕ ਹੁੰਦਾ?
ਹਾਂ, ਝਾੜ ਤੋਂ ਆਮ ਜਿਹੜੇ ਹੱਥੀਂ ਲਵਾਉਣੇ ਉਹਦੇ ਨਾਲੋਂ 10 ਮਣ ਵੱਧ ਹੀ ਨਿਕਲੂ।
10 ਮਣ ਵੱਧ ਨਿਕਲੂਗਾ।
ਹਾਂਜੀ,
ਅੱਛਾ, ਤੇ ਕੀ ਨਾਂ ਸੀ ਬਾਈ ਆਪਣਾ ਸ਼ੁਭ?
ਜਗਰਾਜ ਸਿੰਘ ਜੀ।
ਜਗਰਾਜ ਸਿੰਘ। ਗਿੱਲ ਬ੍ਰਦਰ ਦੀ ਮਸ਼ੀਨ ਆ।
ਹਾਂਜੀ,
ਤੇ ਚਲੋ ਕੋਈ ਨਹੀਂ, ਨੰਬਰ ਬਾਈ ਜੀ ਅਸੀਂ ਦੱਸ ਦਾਂਗੇ। ਤੇ ਆਹ ਹਿਸਾਬ ਕਿਤਾਬ ਆ, ਬਾਈ ਲਾਈ ਜਾਂਦੇ ਸੀ ਤੇ ਤੁਹਾਨੂੰ ਅਸੀਂ ਵਿਖਾ ਦਿੰਨੇ। ਇਹ ਲਾਉਂਦੀ ਕਿੰਨੀ ਕਿੰਨੀ ਸਪੇਸ ਤੇ ਲਾਉਂਦੀ ਆਈਡੀਆ?
ਇਹ ਆਪਣੀ ਮਰਜ਼ੀ ਜਿੰਨੀ ਐਡਜਸਟਮੈਂਟ ਜਿੰਨੀ ਜਿੱਥੋਂ
ਐਡਜਸਟਮੈਂਟ ਹੈ ਵੀਰੇ, ਉਹ ਵੀ ਦੇਖ ਲਓ।
ਅੱਛਾ, ਐਡਜਸਟਮੈਂਟ ਇਹਦੀ ਇੱਥੋਂ ਹੋ ਜਾਂਦੀ ਆ।
ਮਰਜ਼ੀ ਲਾ ਲਾ। ਹਾਂਜੀ,
ਇੱਥੇ ਵੀ ਡੱਕਿਆਂ ਦੀ ਐਡਜਸਟਮੈਂਟ ਆ ਤੇ ਇਹਦੀ ਮਤਲਬ ਸੈਂਟੀਮੀਟਰ ਐਡਜਸਟਮੈਂਟ ਆ।
ਅੱਛਾ,
ਉੱਚ ਨਾ ਇਹ ਡੱਕਿਆਂ ਦੀ ਐਡਜਸਟਮੈਂਟ ਆ ਤੇ ਇਹ ਉੱਚਾ ਨੀਵਾਂ ਲਾਊਗੀ।
ਹਾਂ ਠੀਕ ਹੈ ਜੀ।
ਉਹ ਫਿਰ ਉਹ ਐਡਜਸਟਮੈਂਟ ਪਰਲੇ ਪਾਸੇ ਦੀ ਲੀਵਰ ਦੇਖ ਲਓ ਜਾ ਕੇ ਉੱਧਰ।
ਲੀਵਰ, ਅੱਛਾ ਅੱਛਾ, ਆਪਾਂ ਵਿਖਾ ਹੀ ਦਿੰਨੇ ਆ।
ਉੱਧਰ ਉਹਨਾਂ ਦੇ ਐਡਜਸਟਮੈਂਟ ਆ ਵੀ ਕਿੰਨੀ ਦੂਰੀ ਤੇ ਲਾਉਣੇ ਆ।
ਠੀਕ ਹੈ ਜੀ। ਅੱਛਾ, ਇੱਥੋਂ ਇਹਨੂੰ ਐ ਚੱਕ ਚੱਕ ਕੇ ਇਹਨੇ ਸੱਟੀ ਜਾਣਾ। ਹਾਂਜੀ, ਠੀਕ ਹੈ ਵੀ।
ਉਹ ਡੂੰਘਾਈ ਤੇ ਡੱਕੇ ਆ ਜੀ, ਆਹ ਐਡਜਸਟਮੈਂਟ ਇਹਦੀ ਉਹ ਆ ਵੀ ਕਿੰਨੀ ਦੂਰੀ ਤੇ ਲਾਉਣੇ ਆ।
ਕਿੰਨੀ ਦੂਰੀ ਤੇ ਲਾਉਣੇ, ਉਹ ਜਿਹੜੀ ਕਿ ਡੂੰਘਾਈ ਦੇਣਾ ਆ, ਜਿਹੜਾ ਡੂੰਘਾਈ ਵਾਲਾ ਹਨਾ,
ਡੂੰਘਾਈ ਦੇ ਵਿੱਚ ਇੱਕ ਡੂੰਘਾਈ ਵਾਲਾ ਲੀਵਰ ਤੇ ਇੱਕ ਜੀ ਉਹਦੇ ਵਾਲਾ ਡੱਕੇ ਵੱਧ ਘੱਟ ਕਰਨ ਵਾਲਾ,
ਵੀ ਇਹ ਡੱਕੇ ਵੱਧ ਘੱਟ ਵੀ
ਡੱਕੇ ਵੱਧ ਘੱਟ ਕਰਨ ਵਾਲਾ। ਠੀਕ ਆ। ਤੇ ਆ ਜਿਹੜਾ ਹੋ ਗਿਆ ਦੂਰੀ ਦਾ ਹੈ।
ਕਿੰਨੇ ਡੱਕੇ ਲਾਉਣੇ, ਕਿੰਨੇ ਡੱਕੇ ਲਾਉਣੇ ਆ। ਇਹ ਦੂਰੀ ਦਾ
ਠੀਕ ਹੈ ਵੀਰੇ। ਤਾਂ ਮਿੱਤਰੋ ਇਸ ਤਰੀਕੇ ਨਾਲ ਬਾਈ ਜੀ ਬਹੁਤ ਬਹੁਤ ਧੰਨਵਾਦ। ਗਿੱਲ ਬ੍ਰਦਰ ਵਾਲੇ ਆ ਬਾਈ ਜੀ, ਉਹਨਾਂ ਦੀ ਮਸ਼ੀਨ ਆ ਇਹ। ਤੇ ਪਿੰਡ ਕਿਹੜਾ ਉਹਨਾਂ ਦਾ?
ਬਾਈ ਸਾਰਾ
ਸਾਧਨ ਵਾਲਾ ਜੀ।
ਸਾਧਾਂ ਵਾਲਾ। ਸਾਧਾਂ ਵਾਲਾ ਕਿੰਨੀ ਕੁ ਦੂਰ ਹੈ ਇੱਥੋਂ ਸਾਧਾਂ ਵਾਲਾ?
ਲਗਭਗ ਸਾਰੇ ਹੀ ਜਾਣਦੇ ਆ, ਲਾਗੇ ਲਗਭਗ ਸਾਰੇ ਜਾਣਦੇ ਉਹਨਾਂ ਦੀ।
ਇਹ ਇਧਰੋਂ ਦੋ
ਅੱਛਾ ਜੀ, ਕਿੰਨਾ ਜ਼ਮੀਨ ਕਿੰਨੀ ਉਹਨਾਂ ਕੋਲੇ?
ਜ਼ਮੀਨ ਤਾਂ ਹੈਗੀ ਉਹਨਾਂ ਕੋਲ 24-25 ਕਿੱਲੇ ਜੀ।
24 25 ਕਿੱਲੇ।
ਗੱਠਾਂ ਦਾ ਕੰਮ ਉਹਨਾਂ ਦਾ ਕੋਲ, ਵੱਡੇ ਬੇਲਰ ਦਾ ਕੰਮ।
ਅੱਛਾ, ਗੱਠਾਂ ਦਾ ਕੰਮ ਆ ਲਾ ਜਾਂਦੀ, ਪੂਰੇ ਸੀਜ਼ਨ ਲਾ ਦਿੰਦੇ ਕੋਈ 200-400 ਕਿੱਲਾ?
ਇਹ
ਹਾਂਜੀ, ਲਾ
ਇਹ ਜਿਹੜਾ ਜਿਹੜਾ ਤੁਹਾਨੂੰ ਬੀਜ ਦਿੰਦਾ, ਜਿਹੜਾ ਪਨੀਰੀ ਦਿੰਦਾ, ਉਹਦੇ ਹੀ ਲਾਉਣੇ ਤੁਸੀਂ,
ਉਹਦੇ ਲਾਉਂਦੇ। ਹਾਂਜੀ, ਪਹਿਲਾਂ ਬੁੱਕ ਕਰਾਉਣਾ ਪੈਂਦਾ ਜੀ।
ਪਹਿਲਾਂ ਬੁੱਕ ਕਰਾਉਣਾ ਪੈਂਦਾ ਹੈ। ਠੀਕ ਆ ਬਾਈ ਜੀ, ਮਿਹਰਬਾਨੀ ਵੀਰ ਜੀ, ਕਰੋ ਕੰਮ ਹੈ ਜੀ। ਲਓ ਵੀ ਮਿੱਤਰੋ, ਆਹ ਦੇਖੋ ਤੁਸੀਂ, ਤੇ ਤੁਹਾਨੂੰ ਦਿਖਾ ਦਿੰਨੇ ਆ। ਇਹ ਤੁਸੀਂ ਐਡਜਸਟਮੈਂਟ ਕਰ ਸਕਦੇ, ਸੰਘਣਾ ਲਵਾਉਣਾ, ਦੂਰ ਲਵਾਉਣਾ, ਇਸ ਤਰੀਕੇ ਦੀ ਦੂਰੀ ਆ। ਵੇਖੋ ਜੀ, ਕੁਛ ਇੱਧਰ ਆ ਤੇ ਕੁਛ ਦੂਰੀ ਇੱਧਰ ਆ। ਦੇਖੋ ਜੀ, ਇਸ ਤਰੀਕੇ ਦੀ ਐਡਜਸਟਮੈਂਟ ਆ ਤੇ ਮੈਨੂੰ ਬਹੁਤ ਕੰਮ ਲੱਗਿਆ। ਇਹਦੇ ਵਾਸਤੇ ਸਾਧਨ ਚਾਹੀਦੇ ਆ, ਟਰਾਲਾ ਚਾਹੀਦਾ, ਤੇ ਆਹ ਟਰਾਲੀ ਆ ਸਪੈਸ਼ਲ ਇਹਦੇ ਤੇ ਚੜਾਉਣ ਵਾਸਤੇ। ਹੁਣ ਬਾਈ ਚੜਾਉਣਗੇ ਇਹਦੇ ਤੇ, ਕਿਉਂਕਿ ਉਹਨੂੰ ਲੈ ਕੇ ਆਉਣਾ ਜਾਣਾ ਬਹੁਤ ਔਖਾ। ਆਹ ਟਰਾਲੀ ਸਪੈਸ਼ਲ ਇਹਦੇ ਵਾਸਤੇ ਬਾਈ।
ਆਹ ਵੇਖੋ ਜੀ, ਨੈਸ਼ਨਲ ਐਗਰੀ ਵਰਕਸ ਬਰੀ ਵਾਲਾ ਨੇ ਬਣਾਈ ਆ ਇਹ ਕੋਟੀ ਵੈਂਟਰ, ਸਾਹਮਣੇ ਟਰੈਕਟਰ ਆ ਜੀ, ਆਹ ਹੁਣ ਚੜਾਉਣਗੇ। ਆਹ ਤਾਂ ਬਣ ਗਈ ਗੱਲ। ਲਓ ਵੀ, ਇਹ ਆ ਚੜ ਗਿਆ ਕੰਮ। ਠੀਕ ਆ ਬਾਈ। ਲੈ ਵੀ ਆ 4 ਕਿੱਲੇ ਲਾ ਦੀ, ਤੁਹਾਨੂੰ ਲਾਉਂਦੇ ਵਿਖਾਉਂਦੇ, ਕਿਉਂਕਿ ਸਾਨੂੰ ਕਾਹਲੀ ਸੀ, ਅਸੀਂ ਚਾਚੇ ਨੂੰ ਚੜਾ ਕੇ ਆਉਣਾ ਸੀਗਾ। ਇਸ ਕਰਕੇ ਅਸੀਂ ਆਹ ਦੇਖੋ ਜੀ, ਇਸ ਤਰੀਕੇ ਨਾਲ ਲੱਦ ਕੇ, ਹਾਂਜੀ, ਆਹ ਆਪਣੀ ਚਾਚੇ ਦੀ ਗੱਡੀ ਆ, ਇੱਧਰ ਕਰੇਟਾ ਖੜੀ, ਚਾਚੇ ਨੂੰ ਚੜਾਏ, ਨਾਲ ਚਾਚਾ ਦਰਸ਼ਨ ਆ। ਤੇ ਬਾਈ ਜੀ ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਠੀਕ ਆ।